ਅਰਦਾਸ ਕਰਨੀ। ਇੱਥੇ ਇੱਕ ਪਹਿਲੋਂ ਪਹਿਲੋਂ ਇੱਕ ਭੈਣ ਆਉਂਦੀ ਸੀ ਕਥਾ ਸੁਣਨ ਵਾਸਤੇ, ਤੇ ਉਹਦੇ ਉਹਦਾ ਘਰ ਵਾਲਾ ਨਹੀਂ ਸੀ ਆਉਂਦਾ ਹੁੰਦਾ, ਤੇ ਉਹ ਕਹਿੰਦੀ ਆ ਵੀ ਮੈਂ ਉਹਨੂੰ ਘਰ ਜਾ ਕੇ ਜਿਹੜੀ ਕਥਾ ਇੱਥੇ ਸੁਣਨੀ ਉਹਨੂੰ ਮੈਂ ਘਰ ਜਾ ਕੇ ਸੁਣਾਉਣੀ। ਤੇ ਜਦੋਂ ਪਹਿਲੋਂ ਪਹਿਲੋਂ ਸੁਣਨੀ ਤੇ ਕਹਿੰਦੀ ਵੀ ਮੈਂ ਉਹਨੂੰ ਕਥਾ ਸੁਣਾਉਣੀ ਤੇ ਉਹਨੇ ਇੱਧਰ ਉੱਧਰ ਵੇਖਣ ਲੱਗ ਪੈਣਾ ਵੀ ਮੈਂ ਨਹੀਂ ਤੇਰੇ ਗੱਲਾਂ ਵੱਲ ਧਿਆਨ, ਤੂੰ ਕੀ ਕਹਿੰਦੀ ਆ ਜਾਂ ਕੀ ਨਹੀਂ। ਪਰ ਉਹ ਕਹਿੰਦੀ ਮੈਂ ਸੁਣਾਈ ਗਈ। ਉਹ ਨਾ ਬਾਅਦ ਵਿੱਚ ਮੈਨੂੰ ਕਹਿੰਦੀ ਆਣ ਕੇ ਵੀ ਮੈਂ ਉਹ ਤੇ ਗੁਰਦੁਆਰੇ ਨਹੀਂ ਆਉਂਦੇ, ਤੇ ਮੈਂ ਹੁਣ ਕੀ ਕਰਾਂ, ਮੈਂ ਇੱਥੋਂ ਦੀਆਂ ਗੱਲਾਂ ਕਥਾ ਵੀ ਸੁਣਾਉਂਦੀ ਆ ਜਾ ਕੇ ਤੇ ਸੁਣੀ ਅਣਸੁਣੀ ਕਰ ਦਿੰਦੇ। ਮੈਂ ਕਿਹਾ ਚਲੋ ਜਿਹੜੀ ਅਰਦਾਸ ਵਾ ਇਹ ਬਹੁਤ ਵੱਡੀ ਭਗਤੀ ਆ, ਮਹਾਰਾਜ ਕਿਰਪਾ ਕਰਨ। ਬੰਦੇ ਦਾ ਬਦਲਣਾ ਕੀ ਆ, ਬੰਦੇ ਦੀ ਮੱਤ ਹੀ ਬਦਲਣੀ ਆ ਤੇ ਬੰਦਾ ਬਦਲਿਆ ਜਾਂਦਾ। ਉਹਦਾ ਦੁਨੀਆਦਾਰ ਇਹ ਲੋਕ ਕਹਿੰਦੇ ਆ ਵੀ ਵਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ, ਇਹ ਝੂਠ ਆ। ਮੈਂ ਕਈ ਵਾਰੀ ਇਹ ਗੱਲਾਂ ਕੀਤੀਆਂ ਨੇ ਵਿਚਾਰ ਇੱਥੇ ਗੁਰੂ ਸਾਹਿਬ ਜੀ ਦੇ ਸ਼ਬਦ ਦੇ ਵਿੱਚੋਂ ਨਿਕਲ ਕੇ ਕਿ ਜਿਹੜੀਆਂ ਦੁਨੀਆ ਦੀਆਂ ਗੱਲਾਂ ਨੇ ਉਹ ਗੁਰੂ ਨਾਨਕ ਦੇ ਘਰ ਪੂਰੀਆਂ ਨਹੀਂ ਉਤਰਦੀਆਂ। ਜੇ ਕਿਸੇ ਦੀ ਆਦਤ ਬਦਲਣੀ ਨਹੀਂ ਤੇ ਫਿਰ ਸੰਗਤ ਕਾਹਦੇ ਵਾਸਤੇ ਆ? ਇਹਦਾ ਮਤਲਬ ਵੀ ਸੰਗਤ ਵਿੱਚ ਕੇਵਲ ਬ੍ਰਹਮ ਗਿਆਨੀ ਆਉਂਦੇ ਆ, ਬਾਕੀ ਕੋਈ ਨਹੀਂ ਆਉਂਦਾ। ਜਿਹੜਾ ਅਸੀਂ ਵਾਧੇ ਘਾਟੇ ਕਰਨੇ ਆ, ਝੂਠ ਬੋਲਦੇ ਆ, ਨਿੰਦਿਆ ਕਰਦੇ ਆ, ਉਹ ਕਿੱਥੇ ਛੁੱਟਣੀ ਆ? ਉਹ ਇੱਥੇ ਹੀ ਛੁੱਟਣੀ ਆਣ ਕੇ। ਲੋਕੀ ਕਹਿੰਦੇ ਆ ਵਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ, ਤੇ ਜੇ ਨਿਭਣ ਉਹ ਉਹ ਬਦਲਣਾ ਹੀ ਨਹੀਂ ਕੰਮ, ਤੇ ਫੇਰ ਤਾਂ ਸੰਗਤ ਵਿੱਚ ਆਉਣ ਦਾ ਫਾਇਦਾ ਹੀ ਨਹੀਂ ਕੋਈ ਵੀ। ਸੰਗਤ ਵਿੱਚ ਮੱਤ ਬਦਲਦੀ ਆ। ਕਬੀਰ ਸਾਹਿਬ ਜੀ ਨੇ ਲਿਖਿਆ ਹੋਇਆ, ਕਬੀਰ ਸਾਹਿਬ ਕਹਿੰਦੇ ਨੇ ਰਾਮ ਰਮਤ ਮਤ ਪ੍ਰਗਟੀ ਆਈ। ਰਾਮ ਰਮਤ ਦਾ ਮਤਲਬ ਹੁੰਦਾ ਜਿਉਂ-ਜਿਉਂ ਨਾਮ ਜਪਿਆ, ਜਿਉਂ-ਜਿਉਂ ਨਾਮ ਜਪਿਆ, ਮਨ ਮਰਜ਼ੀ ਕਰਨ ਵਾਲੀ ਜਿਹੜੀ ਮਨ ਮਤ ਸੀ ਉਹ ਮੁੱਕ ਗਈ ਤੇ ਗੁਰੂ ਕੀ ਮਤ ਅੰਦਰੋਂ ਹੀ ਪ੍ਰਗਟ ਹੋ ਗਈ। ਕਿਤਿਓਂ ਲਿਆ ਕੇ ਕੋਈ ਚੀਜ਼ ਨਹੀਂ ਪਾਈ, ਅੰਦਰੋਂ ਹੀ ਪ੍ਰਗਟ ਹੋ ਗਈ ਆ। ਕਿਵੇਂ? ਰਾਮ ਰਮਤ ਮਤ ਪ੍ਰਗਟੀ ਆਈ, ਕਹੋ ਕਬੀਰ ਗੁਰ ਸੋਝੀ ਪਾਈ। ਗੁਰੂ ਨੇ ਸੋਝੀ ਇਹ ਪਾਈ ਕਿ ਬੰਦੇ ਦਾ ਬਦਲਣਾ ਕੀ ਆ, ਬੰਦੇ ਦੀ ਮਤ ਬਦਲਣੀ ਆ ਤੇ ਬੰਦਾ ਬਦਲਿਆ ਜਾਣਾ। ਤੇ ਮਤ ਕਿਵੇਂ ਬਦਲੇਗੀ? ਮਾਰੇ ਕਹਿੰਦੇ ਮਤ ਉਦੋਂ ਬਦਲਣੀ ਆ ਜਦੋਂ ਇਸ ਜ਼ਬਾਨ ਨਾਲ ਜਪੋਗੇ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੱਛਾ, ਉਹ ਉਹ ਫਿਰ ਉਹ ਭੈਣ ਮੈਨੂੰ ਕਹਿੰਦੀ ਆ ਵੀ ਦੱਸੋ ਵੀ ਮੈਂ ਕੀ ਕਰਾਂ। ਮੈਂ ਕਿਹਾ ਵੀ ਹੁਣ ਕਰਨ ਦਾ ਮਸਲਾ ਤੇ ਇਹੋ ਹੀ ਆ ਵੀ ਉਹਦੇ ਵਾਸਤੇ ਅਰਦਾਸ ਕਰੋ, ਮੈਂ ਵੀ ਕਰਾਂ ਤੇ ਤੂੰ ਵੀ ਅਰਦਾਸ ਕਰ। ਜਿੱਦਣ ਗੁਰੂ ਨੇ ਕਿਰਪਾ ਕੀਤੀ ਉਹ ਇੱਥੇ ਆਪੇ ਹੀ ਆਊਗਾ, ਤੇ ਮਹਾਰਾਜ ਦੇ ਲਿਆਂਦਿਆਂ ਆਉਣਾ ਹੀ, ਨਾ ਮੇਰੇ ਲਿਆਂਦੇ ਆਉਣਾ ਤੇ ਨਾ ਤੇਰੇ ਲਿਆਂਦੇ ਆਉਣਾ, ਕਿਉਂਕਿ ਤੂੰ ਤੇ ਉਹਨੂੰ ਗੁਰੂ ਕੀ ਗੱਲ ਸੁਣਾਉਣੀ ਆ ਤੇ ਮੂੰਹ ਪਰਾਂ ਨੂੰ ਕਰਦਾ। ਉਹ ਆਂਦੀ ਠੀਕ ਆ, ਤੇ ਮੈਂ ਕਿਹਾ ਆਪ ਨਾ ਹਟਿਓ। ਉਹ ਬੀਬੀ ਰਾਣੀ ਆਈ ਗਈ ਗੁਰੂ ਸਾਹਿਬ ਦੇ ਅੱਗੇ, ਇੱਥੇ ਜਿੰਨਾ ਚਿਰ ਬਹਿਣਾ ਸੀ ਬਹਿ ਕੇ ਜਾਣ ਲੱਗਿਆ ਉਹਨੇ ਅਰਦਾਸ ਕਰਕੇ ਜਾਣੀ ਵੀ ਮਹਾਰਾਜ ਕਿਤੇ ਸਾਡੇ ਘਰ ਦਾ ਵੀ ਮਾਹੌਲ ਬਦਲੋ, ਕਿਉਂਕਿ ਉਹ ਨਿਰਾ ਗੁਰਦੁਆਰੇ ਹੀ ਘੱਟ ਨਹੀਂ ਸੀ ਆਉਂਦਾ, ਉਹ ਨਾਲ ਸ਼ਰਾਬ ਵੀ ਪੀਂਦਾ ਸੀ। ਤੇ ਉਹ ਭੈਣ ਨੇ ਅਰਦਾਸ ਕਰੀ ਜਾਣੀ, ਤੇ ਉਹ ਕੀ ਹੋਇਆ ਵੀ ਥੋੜੇ ਦਿਨ ਅਰਦਾਸ ਕੀਤੀ, ਪੱਖ ਅੱਜ ਗੱਲ ਵਾ ਵੀ ਮਹਾਰਾਜ ਕਹਿੰਦੇ ਨੇ ਜਾਂ ਕਉ ਰਾਖੈ ਰਾਖਣ ਹਾਰ ਤਿਸ ਕਾ ਅੰਗ ਕਰੇ ਨਿਰੰਕਾਰ। ਜਿਹਨੂੰ ਬਚਾਉਣਾ ਹੋਵੇ ਮਹਾਰਾਜ ਉਹਦੀ ਮਦਦ ਕਰਨ ਲੱਗ ਪੈਂਦੇ ਨੇ, ਉਹਦੇ ਪੱਖ ਕਰਦੇ ਆ, ਉਹਦਾ ਉਹਦੇ ਪੱਖ ਵਿੱਚ ਖਲੋ ਜਾਂਦੇ ਨੇ ਤੇ ਬੰਦਾ ਸਿੱਧੇ ਰਸਤੇ ਪੈ ਜਾਂਦਾ। ਤੇ ਜਿਹਦੇ ਪੱਖ ਵਿੱਚ ਮਹਾਰਾਜ ਨਾ ਹੋਣ, ਚੰਗਿਆਂ ਭਲਿਆਂ ਦੀ ਮੱਤ ਮਾਰੀ ਜਾਂਦੀ। ਉਹਨੇ ਫਿਰ ਅਰਦਾਸਾਂ ਕਰਦੇ ਕਰਦੇ ਕੀ ਹੋਇਆ ਵੀ ਉਹਨੇ ਉਹਦਾ ਰੋਜ਼ ਕਹਿਣਾ ਵੀ ਚੱਲ ਤੂੰ ਗੁਰਦੁਆਰੇ ਨਾ ਜਾਵੀਂ, ਮੈਨੂੰ ਛੱਡ ਹੀ ਆ। ਉਹ ਕਹਿੰਦਾ ਗੁਰਦੁਆਰੇ ਆਪਾਂ ਜਾਣਾ ਹੀ ਨਹੀਂ ਤੇ ਮੈਂ ਤੈਨੂੰ ਛੱਡ ਕੇ ਕਿਉਂ ਆਵਾਂ, ਤੂੰ ਆਪੇ ਹੀ ਜਾ। ਤੇ ਫੇਰ ਉਹ ਇੱਕ ਦਿਨ ਆਪੇ ਕਹਿੰਦਾ ਵੀ ਚੱਲ ਮੈਂ ਤੈਨੂੰ ਛੱਡ ਆਉਣਾ, ਪਰ ਮੈਂ ਲੋਹੇ ਵਾਲੇ ਪੁਲ ਤੋਂ ਗਾਂਹ ਨਹੀਂ ਹੋ ਜਾਣਾ। ਉਹ ਭਾਵੇਂ ਇੱਥੇ ਬੈਠੇ ਹੀ ਹੋਣ ਦੋਵੇਂ ਜੀ। ਚਲੋ ਉਹ ਕਹਿੰਦੇ ਆ ਵੀ ਮੈਂ ਲੋਹੇ ਵਾਲੇ ਪੁਲ ਤੋਂ ਗਾਂਹ ਨਹੀਂ ਹੋ ਜਾਣਾ। ਉਹ ਕਹਿੰਦੀ ਬਹੁਤ ਵਧੀਆ ਗੱਲ, ਚੱਲ ਲੋਹੇ ਵਾਲੇ ਪੁਲ ਤੱਕ ਹੀ ਚੱਲ, ਅੱਧੋਂ ਗਾਂਹ ਤੇ ਤੂੰ ਟੱਪ ਹੀ ਗਿਆ। ਉਹਨੇ ਆਪਣੇ ਮਨ ਵਿੱਚ ਆਖਿਆ ਵੀ ਜਿਹਨੇ ਤੈਨੂੰ ਉਹ ਪੁਲ ਤੱਕ ਖੜਨਾ ਨਾ, ਉਹਨੇ ਤੈਨੂੰ ਅੰਦਰ ਵੀ ਲੈ ਜਾਣਾ ਕਿਸੇ ਵੇਲੇ। ਕਹਿੰਦੀ ਉੱਥੋਂ ਤੱਕ ਇੱਕ ਅੱਧਾ ਦਿਨ ਮੈਨੂੰ ਛੱਡ ਕੇ ਤੇ ਵਾਪਸ ਮੁੜ ਜਾਂਦਾ ਰਿਹਾ। ਤੇ ਫੇਰ ਮੈਂ ਕਹਿੰਦੀ ਅਰਦਾਸਾਂ ਕਰਦੀ ਰਹੀ, ਤੇ ਫੇਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਰਪਾ ਕੀਤੀ ਤੇ ਕਹਿੰਦਾ ਚੱਲ ਤੈਨੂੰ ਡੇਹੜੀ ਤੱਕ ਛੱਡ ਆਉਣਾ ਆ, ਬਾਹਰ ਬੋਹੜ ਥੱਲੇ ਡੇਹੜੀ ਤੱਕ ਛੱਡ ਆਉਣਾ ਵਾ, ਇੰਨਾ ਤੁਰ ਕੇ ਜਾਨੀ ਆ ਤੇ ਚੱਲ। ਫੇਰ ਉਹ ਕਹਿੰਦੀ ਵੀ ਜਦੋਂ ਉਹਨੇ ਆਖਿਆ ਨਾ ਡੇਹੜੀ ਤੱਕ ਛੱਡ ਆਉਣਾ, ਉਦੋਂ ਕਹਿੰਦੀ ਮੈਨੂੰ ਭਰੋਸਾ ਹੋ ਗਿਆ ਵੀ ਗੁਰੂ ਅਰਜਨ ਦੇਵ ਜੀ ਸਾਡੀ ਮਦਦ ਤੇ ਆ ਗਏ ਆ, ਹੁਣ ਹੁਣ ਇਹ ਸਿੱਧੇ ਰਸਤੇ ਪਊਗਾ। ਤੇ ਉਹ ਆਂਦੀ ਵੀ ਫਿਰ ਡੇਹੜੀ ਲਾਗੇ ਛੱਡ ਕੇ ਤੇ ਪਤਾ ਨਹੀਂ ਵੀ ਬਾਹਰ ਬੈਠਾ ਰਹਿੰਦਾ ਸੀ ਕਿ ਜਾਂ ਵਾਪਸ ਚਲ ਜਾਂਦਾ ਸੀ, ਫਿਰ ਮੁੜ ਕੇ ਮੈਨੂੰ ਲੈਣ ਵੀ ਆਉਣ ਲੱਗ ਪਿਆ। ਤੇ ਪਤਾ ਹੀ ਫਿਰ ਇੱਕ ਦਿਨ ਕਹਿੰਦਾ ਵੀ ਮੈਂ ਮੱਥਾ ਟੇਕ ਆਉਣਾ ਵਾਂ ਤੇ ਮੈਂ ਬਹਿਣਾ ਨਹੀਂ ਉੱਥੇ। ਇਹ ਆ ਮਹਾਰਾਜ ਦਾ ਪੱਖ ਕਰਨ ਦਾ ਤਰੀਕਾ। ਜਦੋਂ ਕਿਸੇ ਦੀ ਮਹਾਰਾਜ ਮਦਦ ਕਰਦੇ ਆ ਤੇ ਅਸਾਂ ਧੱਕੇ ਨਾਲ ਕੋਈ ਕਿਸੇ ਨੂੰ ਸੰਗਤ ਵਿੱਚ ਲੈ ਆਊਗਾ, ਜਦੋਂ ਗੁਰੂ ਕਿਰਪਾ ਕਰੇ ਉਦੋਂ। ਫਿਰ ਉਹ ਕਹਿੰਦੀ ਫਿਰ ਹੌਲੀ ਹੌਲੀ ਆ ਗਿਆ, ਆ ਗਿਆ ਤੇ ਜਾ ਕੇ ਕਹਿੰਦਾ ਬੜਾ ਮਜ਼ਾ ਆਉਂਦਾ Katha ਸੁਣਨ ਦਾ। ਜਿਹੜਾ ਬੰਦਾ ਗੱਲ ਸੁਣ ਕੇ ਰਾਜੀ ਨਹੀਂ ਸੀ ਗੁਰੂ ਕੀ, ਉਹ ਘਰ ਜਾ ਕੇ ਕਹਿੰਦਾ ਬੜਾ ਮਜ਼ਾ ਆਉਂਦਾ, ਹੁਣ ਮੈਨੂੰ ਵੀ ਲੈ ਜਾ ਕਰ। ਮੁੜ ਕੇ ਰੋਜ਼ ਗੁਰੂ ਕੀ ਹਜ਼ੂਰੀ ਚ ਆਉਣ ਲੱਗ ਪਿਆ। ਫਿਰ ਗੁਰੂ ਨੇ ਹੋਰ ਪੱਖ ਕੀਤਾ, ਉਹਦੀ ਸ਼ਰਾਬ ਛੁੱਟ ਗਈ ਤੇ ਗੁਰੂ ਨੇ ਹੋਰ ਪੱਖ ਕੀਤਾ ਤੇ ਉਹਨੇ ਅੰਮ੍ਰਿਤ ਛਕ ਲਿਆ ਤੇ ਗੁਰੂ ਕਾ ਸਿੱਖ ਬਣ ਗਿਆ।
ਇਹ ਗੁਰੂ ਕੀ ਕਲਾ ਹੈ। ਹੁਣ ਉਹ ਬੀਬੀ ਰਾਣੀ ਕਹਿੰਦੀ ਆ ਵੀ ਸਾਡਾ ਘਰ ਗੁਰੂ ਸਾਹਿਬ ਜੀ ਨੇ ਸਵਰਗ ਬਣਾਤਾ। ਕਾਹਦੇ ਨਾਲ ਬਣਾਤਾ? ਉਹ Katha 'ਚ ਆਉਣੋਂ ਨਹੀਂ ਹਟੀ। ਤੇ ਜਿੰਨਾ ਚਿਰ ਵੀ ਬਹਿਣਾ, ਕਿਉਂਕਿ ਬੱਚਿਆਂ ਨੂੰ ਘਲਾਉਣਾ ਹੁੰਦਾ ਸੀ ਉਦੋਂ ਸਕੂਲ, ਜਿੰਨਾ ਚਿਰ ਵੀ ਬਹਿਣਾ, ਬਹਿ ਕੇ ਤੇ ਅਰਦਾਸ ਕਰਨੀ ਵੀ ਮਹਾਰਾਜ ਸਾਡੇ ਘਰੋਂ ਇਹ ਕਲਯੁਗ ਕੱਢੋ ਤੇ ਆਪਣਾ ਪਹਿਰਾ ਵਰਤਾਓ। ਜਿੰਨਾ ਜਿੰਨਾ ਵੀ ਅਰਦਾਸ ਕੀਤੀ ਆ, ਮਹਾਰਾਜ ਨੇ ਅੱਜ ਤੱਕ ਕਿਸੇ ਦੀ ਅਰਦਾਸ ਬਿਰਥੀ ਨਹੀਂ ਜਾਣ ਦਿੱਤੀ। ਮਹਾਰਾਜ ਕਹਿੰਦੇ ਨੇ ਬਿਰਥੀ ਕਦੀ ਨਾ ਹੋਵਈ ਜਨ ਕੀ ਅਰਦਾਸ। ਤੇ ਜਦੋਂ ਕੋਈ ਅਰਦਾਸ ਕਰਦਾ ਉਹਦੇ ਪੱਖ ਤੇ ਗੁਰੂ ਸਾਹਿਬ ਜੀ ਖਲੋ ਜਾਂਦੇ ਆਣ ਕੇ।